ਸਾਨੂੰ ਉਹਦਾ ਆਪਣੇ ਆਪ ਨੂੰ ਥੋੜਾ ਮਹਿਸੂਸ ਹੁੰਦਾ ਹੈ ਸ਼ਰਮ ਕਿ ਨਿੱਕਾ ਜਿਹਾ ਕਮਰਾ ਕਹਿਣਾ ਇਹੀ ਦਿਖਾਲੀ ਜਾਂਦੇ ਆ ਉਦੋਂ ਦਾ ਇੱਦਾਂ ਉੱਦਾਂ।
ਆ ਸਾਨੂੰ ਪਰ ਕੰਮ 'ਚ ਗੰਦਲੇ ਪਈ ਆ ਤੇ ਸਾਰੀ ਦਿਹਾੜੀ ਲਾਤੀ ਆ।
ਬੇਇੱਜ਼ਤੀ ਜਿਹੀ ਵਾਲਾ ਕੰਮ ਹੋ ਗਿਆ ਅੱਜ ਤਾਂ ਸਾਡਾ ਇਹ ਸੀ।
ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog.
ਕੀ
ਤੇ ਅੱਜ ਅਸੀਂ ਕਰਨਾ ਹੈ ਜੀ ਢੋ ਨੂੰ ਰੈਡੀ। ਅਸੀਂ ਆਪ ਤਿਆਰ ਕਰਾਂਗੇ ਢੋ ਨੂੰ ਤੇ ਅੱਜ ਸਮਾਨ ਲਿਆਂਦਾ ਸਾਰਾ ਤੇ ਢੋ ਆਪਾਂ ਲੱਗੇ ਆ ਬਾਹਰ ਕੱਢਣ। ਬਾਹਰ ਕੱਢ ਕੇ ਤੇ ਉਹਦੀ ਸੈਟਿੰਗ ਵਗੈਰਾ ਸਾਰੀ ਕਰਨੀ ਆ। ਉਹ ਇਹ ਸੈਟਿੰਗ ਕਰੂੰਗੇ, ਨਾਲ ਮੈਂ ਹੈਲਪ ਕਰਾਉਂਗੀ ਤੇ ਢੋ ਰੈਡੀ ਕਰਕੇ ਲਗਾ ਦੇਣੀ ਆ ਬੈੱਡ ਤੇ।
ਕਰਨੀ ਆ?
ਇੱਦੇ ਬਲੌਗ ਨਾਲ ਬਣੇ ਰਹੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ।
ਮੈਂ ਛਾਲਾਂ ਮਾਰਨ ਲੱਗੀ, ਮੈਂ ਛਾਲਾਂ ਮਾਰਨ ਲੱਗੀ।
ਤੇ ਅੱਜ ਇੱਕ ਨਵਾਂ ਕੰਮ ਹੋਰ ਕਰਨਾ ਹੈ ਆਪਣੇ ਬੱਚਿਆਂ ਲਈ, ਦੋਨਾਂ ਗੁੱਡੀਆਂ ਦਾ ਕਰਨਾ ਆ। ਉਹ ਆਪਾਂ ਕਰਾਂਗੇ, ਕਮਰੇ ਤੇ ਕਰਨੀ ਆ ਕੁਛ। ਤੇ ਇੱਦੇ ਬਲੌਗ ਨਾਲ ਬਣੇ ਰਹੋ, ਐਂਡ ਤੱਕ ਜ਼ਰੂਰ ਦੇਖਿਓ। ਸਾਰਿਆਂ ਨੇ ਰੂਮ ਬਹੁਤ ਪਸੰਦ ਕੀਤਾ, thank you ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।
ਅੱਜ ਆਪਾਂ ਬਹੁਤ ਸਾਰੀ ਸਪੋਰਟ ਕੀਤੀ ਸਾਡੇ ਵਲੌਗਸ ਨੂੰ, thank you ਤੁਹਾਡਾ ਸਾਰਿਆਂ ਦਾ। ਸਾਰੇ ਵਲੌਗਸ ਨੂੰ ਬਹੁਤ ਸਾਰਾ ਪਿਆਰ ਦਿੰਦੇ ਹੋ ਤੁਸੀਂ। ਤੇ ਅੱਜ ਆਪਾਂ ਕਰਨ ਗਏ ਆ ਜੀ ਬੈੱਡ ਦੀ ਢੋ ਰੈਡੀ, ਜਿਹੜੀ ਟੁੱਟ ਗਈ ਸੀਗੀ ਤੇ ਉਹਨੂੰ ਆਪਾਂ ਰੈਡੀ ਕਰਦੇ ਆ।
ਹੂੰ ਤੇ ਇੱਦੇ ਬਲੌਗ ਨਾਲ ਬਣੇ ਰਹੋ, ਹੁਣ ਤੁਹਾਨੂੰ ਦਿਖਾਉਣੇ ਆ। ਚਲੋ,
ਨਹੀਂ ਦੇਖ,
ਤੇ ਜਸਲੀਨ ਕਹਿੰਦੀ ਦੇਖਦੀ ਆ ਦੋਸਤੋ।
ਆ ਦੇਖੋ ਜੀ, ਆ ਦੇਖ, ਮੈਂ ਛਾਲ ਮਾਰ
ਲੈ ਲਓ ਜੀ, ਆਹ ਦੇਖਿਓ ਜੀ ਰੱਸੀ ਟੱਪ ਹੁੰਦੀ,
ਵਾਰੀ।
ਚੱਲ ਚਾਹ ਬਾਬਾ ਇੱਧਰ ਨੂੰ ਕਰੋ।
ਇਹ ਆਹ ਰੱਸੀ ਟੱਪ ਹੁੰਦੀ। ਇੱਧਰ ਕਿੱਦਾਂ ਫੜਿਆ? ਇੱਧਰ ਨੂੰ ਕਰ ਦੋ ਨਾ,
ਇਹ ਮੈਂ ਬਣਾਉ।
ਕੀ ਹੋਇਆ?
ਏਦਾਂ ਘੁਮਾ ਲੈਣਾ ਸੀ ਨਾ ਆਪਾਂ, ਇੱਧਰੋਂ ਦੀ ਕੱਢ ਕੇ ਲੈ ਜਾਣੀ ਸੀ।
ਇੱਥੇ ਕਰ ਲੈਣੀ, ਇੱਥੇ ਹੀ।
ਨਹੀਂ ਨਹੀਂ, ਠੰਡੀ ਠੰਡੀ। ਨਹੀਂ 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 ਨਹੀਂ, ਹੋਰ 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 ਹੋਰ। ਹਾਂ ਹਾਂ ਹਾਂ, ਠੰਡੀ। ਨਹੀਂ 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 ਨਹੀਂ।
ਢੋਲ ਵਿੱਚ ਖਲਾਰਾ ਹੀ ਬਹੁਤ ਪਿਆ।
ਸਾਰਾ ਕੁਝ ਵੇਸਟ ਹੀ ਆ।
ਦੋਸਤੋ, ਸਾਡੇ ਦਾਦੂ ਹੁਣਾਂ ਦੇ ਪਏ ਵੀਡੀਓ।
ਆ ਚਾਬੀ ਇੱਥੇ ਰੱਖੀ ਆ ਪਿਆ ਦੇ ਰੈਡੀ ਕੇ ਪਰ
ਕੈਮਰਾ ਮੈਨ ਆਹ ਹੀ ਪਲਾਈ ਲਿਆਂਦੀ ਆ ਅਸੀਂ ਲਾਉਣ ਲਈ, ਬੜੀ ਭਾਰੀ ਆ। ਇੰਨਾ ਦਾ ਬੈੱਡ ਦਾ ਭਾਰ ਨਹੀਂ ਢੋ ਦਾ,
ਅਗਲੀ ਮਹਿੰਗੀ ਸੀ ਨੱਬੇ ਰੁਪਏ ਫੁੱਟ ਆਇਆ,
ਇੰਨਾ ਢੋ ਦਾ ਭਾਰ ਨਹੀਂ ਜਿੰਨੀ ਇਹਦਾ ਭਾਰ ਆ।
ਨੱਬੇ ਰੁਪਏ ਫੁੱਟ ਆ ਨਾ ਉਹ ਤੇ ਯਾਰ ਟੋਟੇ ਕਰਕੇ ਰੇਟ ਤੇ ਉਦੋਂ ਤਾਂ ਮਹਿੰਗਾ ਬਹੁਤ।
Jump, jump, jump you air.
Rate ਲੱਗੀ ਹੋਇਆ ਇੰਨਾ
Air.
ਤਾਂ ਇੱਧਰ ਰੇਟ ਦੇਖਿਆ ਸੀ।
ਆਹੋ,
ਉਹ ਆ ਉਹ ਟੋਆ ਵੱਢਣੇ ਵਾਲਾ
ਪਹਿਲਾਂ ਝਾੜਨੀ ਪੈਣੀ ਉੱਤੇ ਸਾਰੀ ਇਹ।
ਝਾੜ ਕੇ ਤੋੜ ਕੇ ਪਰੇ ਕਰਨਾ ਉਹਨੂੰ।
ਦੋਸਤੋਂ ਦਾ ਕੁਛ ਕਹਿ ਦੋ।
ਆ ਸਾਡਾ ਵੀ ਢੋ ਆ, ਇਹਨੂੰ ਅੱਜ ਰੈਡੀ ਕਰਨਾ ਅਸੀਂ ਸਾਰੇ।
ਆ ਆ ਕਿਹੜੀ ਚੀਜ਼
ਸੁੱਟ ਦੋ ਦੇ ਤਾਂ ਕਚਰਾ ਹੀ ਬਹੁਤ ਆ ਤੇ ਸਾਰੀ ਖਰਾਬ ਹੋ ਗਈ ਸੀ। ਆ ਕਚਰਾ ਸਾਰਾ ਬਾਹਰ ਕੱਢ ਕੇ ਸੁੱਟਣਾ।
ਲਓ ਜੀ, ਸਾਡੇ ਚਾਹ ਦਾ ਟਾਈਮ ਹੋ ਗਿਆ ਆ। ਚਾਹ ਦੇ ਨਾਲ ਬਿਸਕੁਟ ਖਾ ਰਹੇ ਆ ਅਸੀਂ ਸਾਰੇ ਜਾਣੀ, ਫੈਮਿਲੀ ਫੁੱਲ ਕੰਪਲੀਟ। ਚਾਹ ਪੀਣ ਦੇ ਆ, ਚਾਹ ਦੀਆਂ ਲੱਗੀਆਂ ਪਈਆਂ ਮੋਜਾਂ। ਤੇ ਇੱਧਰ ਇਹਨਾਂ ਨੇ ਆਪਣਾ ਦੁੱਧ ਦੁੱਧ ਪੀ ਲਿਆ ਸੀ ਤੇ ਇਹ ਲੱਗੇ ਆ ਜੀ ਅੱਜ ਢੋ ਰੈਡੀ ਕਰ ਦੇਣੀ ਆ। ਢੋ ਰੈਡੀ ਕਰਕੇ ਤੁਹਾਨੂੰ ਦਿਖਾਵਾਂਗੇ। ਆਪੂ ਰੈਡੀ ਕਰਨੀ ਆ ਅਸੀਂ ਸਾਰੀ, ਤੇ ਹੁਣ ਲੱਗੇ ਪਏ ਆ। ਸਾਰੀ ਪਲਾਈ ਲੈ ਆਂਦੀ ਆ ਤੇ ਹੁਣ ਸਾਰੀ ਪਲਾਈ ਪਲੂਈ ਜੋੜਨੀ ਆ। ਇਹਦੇ ਬਲੌਗ ਨਾਲ ਬਣੇ ਰਹੋ। ਸਹਿ ਦੇਖ ਗੱਲ ਦਾਦੂ ਆਪਣੇ ਨੂੰ। ਕੌਣ ਕੌਣ ਆਪਣੇ ਦਾਦੂ ਨਾਲ ਏਦਾਂ ਪੰਗੇ ਲੈਂਦਾ ਹੁੰਦਾ ਸੀ? ਮੇਰੇ ਦਾਦੂ ਹੈ ਨਹੀਂ ਸੀ ਏਦਾਂ। ਕੀ ਕਰ ਰਹੇ ਹੋ ਬੱਚਾ? ਅਰੇ ਬੱਚਾ, ਅਰੇ ਅਰੇ, ਜਿਹੜਾ ਦੇਖ ਨਹੀਂ ਰਹੇ। ਇਹ ਸਮਾਨ ਇਕੱਠਾ ਕਰਨ ਦੇ ਅੱਜ, ਉਹ ਕਰਨ ਦੇ ਆ, ਚਾਬੀ ਉਹਨੂੰ ਲਾਉਣ ਦੇ ਆ, ਹੋਰ ਲੱਕੜ ਵਾਲੀ, ਲੱਕੜ ਵਾਲਾ ਬਲੇਡ ਚਾੜਨ ਦੇ ਆ।
ਬੜੇ ਜਾਣ ਦੋ।
ਕੋਈ ਲੱਕੜ ਵਾਲਾ ਬਲੇਡ ਚੜਨ ਦਿਆ ਆ।
ਐਲੀਫੈਂਟ।
ਉਧਰ ਸਹਿ ਲੱਗੀ ਆ ਗਗੜੀਆਂ ਮਗੜੀਆਂ ਕਰਨ। ਉਹ ਵਾਲੀ ਲੱਕੜ ਲਿਆਂਦੀ ਅਸੀਂ, ਪਲਾਈ ਲਿਆਂਦੀ ਉਹ ਵਾਲੀ।
ਇੱਧਰ ਆ ਕੇ ਦਿਖਾ ਦੇ ਨੂੰ।
ਆ ਇੱਕ ਲਿਆਂਦੀ ਆ, ਇਹ ਥੱਲੇ ਲਾਉਣੀ ਨਾ ਆਪਾਂ, ਇਹ ਵਾਲੀ ਥੱਲੇ ਲਾਉਣੀ ਆ ਤੇ ਆਹ ਵਾਲੀ ਉੱਪਰ ਲਾਵਾਂਗੇ ਆਪਾਂ। ਖਲਾਰਾ ਦੇਖੋ
ਗਲ ਗਿਆ ਸੀ, ਮੀਂਹ ਨਾਲ ਚੋਂਦਾ ਸੀ ਨਾ ਕਮਰਾ, ਤਾਂ ਉਹਦੇ ਨਾਲ ਗਲ ਗਿਆ ਸੀ ਸਾਰਾ।
ਨਾ ਗਲ ਗਿਆ ਸੀ, ਇਸ ਕਰਕੇ ਨਾ। ਆਹ ਵਾਲੀ ਢੋ ਆ, ਇਹ ਉੱਪਰ ਲਾਉਣੀ ਆ।
ਥੋੜਾ ਜਿਹਾ ਇੱਧਰ ਨੂੰ ਰਹਿ ਗਿਆ ਦਾ, ਨਿਸ਼ਾਨ ਇੱਧਰ ਨੂੰ ਆ ਗਿਆ।
ਆਹ ਦੇਖੋ, ਆਹ ਵਾਲੀ ਥੱਲੇ ਲਾਉਣੀ ਆ, ਆਹ ਵਾਲੀ ਉੱਪਰ ਲਾਉਣੀ ਆ।
ਆ ਇੱਥੇ ਆ ਨਿਸ਼ਾਨ।
ਇਹ ਨਾ ਆ ਗਿਆ।
ਹੂੰ।
ਇਹ ਬਾਹਰ ਬਾਹਰ ਕੱਢ ਦੇ, ਇਹ ਨਾਲ ਬਾਹਰ ਬਾਹਰ ਕੱਢ ਦੇ।
ਮੈਂ ਚਾਹ ਪੀਂਦੀ ਪੀਂਦੀ ਨਾਲ ਨਾਲ ਕੰਮ ਕਰਾਉਂਦੀ ਆ। ਆ ਸਾਡੀ ਜੱਚੂ ਆ, ਦੇਖ ਦੇਖ ਦੇਖ।
ਦੇਖੋ ਦੇਖੋ ਕੀ ਕਰਦਾ।
ਉਹ
ਜੱਚੂ, ਮੇਰਾ ਬਿਸਕੁਟ ਕਿੱਥੇ ਗਿਆ? ਬੁੱਢੂ, ਬਿਸਕੁਟ ਤੇਰਾ।
ਉਧਰ ਪਾਸੇ ਕਿੱਦਾਂ
ਓਏ ਵੱਡਿਆ, ਓਏ ਬਿਸਕੁਟ ਦਾ ਕੀ ਹਾਲ ਬਣਾਤਾ
ਚਲਾਈ ਇੰਨੀ ਬਿੰਦੀ ਕੱਢ ਲਿਆ।
ਤੂੰ। ਕੰਮ ਇੱਧਰ ਕਰਨ ਹਟੀ ਨਾ ਤੂੰ।
ਜੇ ਬਿੰਦੀ ਲਿਆ ਤਾਂ ਫਿਰ ਉਹ ਉਲਟਾ ਕਰ ਲੈਂਦਾ ਉਹਦਾ ਉਹ ਫਿਰ ਨਾਲ ਨਿਸ਼ਾਨ
ਪੂਹੇ ਪੂਰੀ ਚੜੀ ਹੋ ਪਈ ਆ ਇਹ, ਮਾੜਾ ਨਹੀਂ ਕਹਿਣਾ ਮੰਨਦੀ।
ਆ ਦੋਸਤੋ ਖੋਲਿਓ, ਦੋਸਤੋ ਖੋਲਿਓ,
ਦੇ ਬਿਸਕੁਟ ਦਾ ਕੀ ਬਣਾਤਾ। ਸਾਡਾ ਤਾਂ ਨਹੀਂ ਖੁੱਲਣਾ ਦੋਸਤੋ, ਖੋਲਿਓ।
ਲੈ ਲਾ। ਹੂੰ, ਉਹ ਵੀ ਉੱਡ ਗਿਆ ਉਹਦਾ।
ਖੋਲਿਓ।
ਲੈ ਲਓ। ਹੁਣ ਫੈਵੀਕਵਿਕ ਲੱਗਣ ਲੱਗ ਪਿਆ। ਇਹ ਕਾਹਤੋਂ ਲਾਉਂਦੇ ਆ?
ਇਹ ਜਿਹੜਾ ਫਟ ਗਿਆ ਆ ਕੰਮ, ਮੀਂਹ ਨਾਲ ਗਲਿਆ ਜਿਹੜਾ,
ਕਿੱਦਾਂ ਮਤਲਬ? ਅੱਛਾ
ਮੀਂਹ ਨਾਲ ਗਲ ਗਿਆ, ਤੇ ਇਹਦੇ ਵਿੱਚ ਆਪਾਂ ਹੁਣ ਭਰਨੀ ਹੈਗੀ ਏਦਾਂ ਪੁੱਟੀ।
ਅੱਛਾ,
ਉਹ ਭਾਰ ਰੱਖਣਾ ਫਿਰ।
ਇਹ ਤੁਸੀਂ ਕਿਸੇ ਤੋਂ ਪੁੱਛ ਕੇ ਆਏ ਏਦਾਂ ਕਿ ਆਪੂ ਹੀ ਤੁਹਾਨੂੰ ਪਤਾ ਸੀ?
ਦਾ ਕੰਮ ਸਾਰੇ ਕੀਤੇ ਹੀ ਆ।
ਹੂੰ ਦੋਸਤੋ, ਜੇ ਕਿਸੇ ਨੇ ਮਕਾਨ ਬਣਾਉਣੇ ਹੋਣ, ਇਹ ਬਿਜਲੀ ਦਾ ਕੰਮ ਕਰਾਉਣਾ ਹੋਵੇ, ਲੱਕੜਾਂ ਬਣਾਉਣੀਆਂ ਹੋਵੇ ਤਾਂ ਸੰਪਰਕ ਕਰ ਸਕਦੇ ਆ।
ਸਹਿ ਨਾ ਕਰ ਪੁੱਤ, ਨਾ ਕਰ, ਨਾ ਕਰ।
ਡਰਾਈਵਰੀ ਵੀ ਕੰਮ ਸਿੱਖਦੇ ਆ, ਡਰਾਈਵਰੀ ਦਾ ਵੀ ਸਿੱਖ ਕਰ ਸਕਦੇ ਆ। ਸਾਰੇ ਕੰਮ ਆਉਂਦੇ ਹਨਾ।
ਇੱਥੇ ਟੇਪ ਲਾਉਣੀ ਪੈਣੀ ਨਾ ਇਦਾਂ।
ਹਾਂ,
ਟੇਪ ਨਹੀਂ ਤੇ ਭਾਅ ਰੱਖ ਇੱਧਰ ਥੱਲੇ ਰੱਖ ਕੇ ਇਹਨੂੰ। ਓਏ ਉੱਠਦਾ
ਇਹ ਆਲੂ ਸਾਡਾ ਬਹੁਤ ਤੰਗ ਕਰਨ ਦਿਆ ਆ ਨਾ, ਇਹ ਸੌਣ ਦੇ ਹੀ ਮੈਨੂੰ ਲੱਗਦਾ ਗਰਮੀ ਲੱਗਦੀ ਆ ਨੜੀ ਇਹਨੂੰ।
ਚੱਲ ਉਹ ਨਹੀਂ ਕਰਦੀ ਇਹ।
ਏਸੀ ਤੇ ਬੈਠੀ ਹੈ।
ਉਹ ਚਾਹੁੰਦੀ ਮੈਨੂੰ ਏਦਾਂ ਏਦਾਂ ਲੋਰੀਆਂ ਦੇਈ ਜਾਣ।
ਲੋਰੀਆਂ ਲੋਰੀਆਂ ਨੂੰ ਕਿਹੜਾ ਦਵੇ? ਕਿ ਕਿੱਧਰ ਦੀ ਤੇ ਲੋਰੀਆਂ ਹੈ?
ਮੈਨੂੰ ਤਾਂ ਮੈਂ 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 ਨਾ ਖੇਡਾਂ ਦੀ।
ਦੰਦ ਕੱਢਦੀ ਫੇ। ਇਹ ਆ ਦੇਖ ਦੇਖ, ਇਹ ਦੱਚੂ ਲੋਰੀਆਂ ਦਵੋ ਇਹਨੂੰ। ਇਹਨੂੰ ਇਹ ਆ ਜਿਹੜਾ ਕੰਮ ਇਹ ਲੱਗਿਆ ਉਹ ਮੈਨੂੰ ਵੀ ਦਿਖਾਓ। ਉਹ ਤੇ ਦੇਖਦੀ ਹੁਣ। ਜੱਚੂ, ਪਾਪਾ ਕੀ ਕਰਦੇ ਆ? ਓਏ ਜੱਚਿਆ ਜੱਚੂ, ਓਏ ਪਾਪਾ ਕੀ ਕਰਦੇ ਆ? ਪਾਪਾ ਮੰਮ ਕਰਦੇ ਆ?
ਲੋਰੀਆਂ ਰੱਖਦੇ ਤੂੰ ਤੇ ਭਾਅ ਰੱਖਦੇ ਫੇਰ ਤੈਨੂੰ ਬੰਨਾ ਨਾ।
ਮੰਮ ਕਰਦੇ ਪਾਪਾ, ਮੰਮ ਕਰਦੇ ਆ ਪਾਪਾ।
ਸਾਰਾ ਭਰ ਦੇਣਾ ਇੱਕ ਵਾਰੀ।
ਦੇ ਦੇ ਦੀ ਕਿੱਦਾਂ ਗੁੱਸਾ ਦੇਖ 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 ਦੇਖ।
ਚੁੰਡੀ ਹੈ ਨਹੀਂ, ਚੁੰਡੀਆਂ ਥੋੜੀਆਂ
ਦੱਸਾਂ ਦੇ ਨਾ ਹੁਣ ਇਹ ਤੂੰ ਗੁੱਸੇ ਨਾਲ ਦੇਖਦੀ ਆ।
ਚੁੰਡੀਆਂ ਉੱਥੇ ਲੱਗੀਆਂ ਸੀ
ਕਿੱਥੇ?
ਕੁੱਟੂ ਬਹੁਤ।
ਆਹ ਲਾ ਤਾ ਉੱਥੇ ਲੋਹੇ ਦੀ।
ਓਏ
ਲੋਹੇ ਦੀ ਸੀਗੀਆਂ ਨਾ ਪਈਆਂ, ਤਾਰ ਨਾਲ ਲੱਗੀਆਂ ਸੀ ਨਾ।
ਆਹੋ, ਉੱਥੇ ਹੈਗੀਆਂ। ਆਹੋ,
ਚੱਲ ਲਾ ਕੇ ਲੈ ਕੇ ਇਦਾਂ ਹੀ, ਤਾਰ ਨਾਲ ਲਾ ਕੇ ਲੈ ਕੇ ਇਦਾਂ ਹੀ
ਜੱਚੂ, ਕੁੱਟੂ ਬਹੁਤ। ਕੀ
ਉਹ ਚੁੰਡੀਆਂ ਚੁੰਡੀਆਂ
ਚੁੰਡੀਆਂ ਹੋਣੀਆਂ।
ਉਹ ਲੋਹੇ ਦੀਆਂ ਉਹ ਹੈਗੀਆਂ,
ਹਾਂ,
ਲਿਆ ਲਿਆ।
ਲਿਆਉਣੀ।
ਲਾ ਕੇ ਲੈ ਕੇ ਇੱਥੇ ਜੋੜ ਪੈਣੀ।
ਫੈਵੀਕਵਿਕ ਲਾ ਕੇ ਤੇ ਚੁੰਡੀਆਂ ਹੁਣ ਲਾਤੀਆਂ ਉੱਪਰ, ਇਹ ਜੁੜ ਜੂਗੀ ਲੱਕੜ ਜਿਹੜੀ ਟੁੱਟੀ ਉਹ ਆ।
ਇਹ ਥੋੜੀ ਐਂ ਕਰਦੇ ਹਟਵੀਂ ਨਾ।
ਸਹੀ ਆ।
ਚਾਹ ਤੇ ਲੱਗੀ ਆਹ ਸਾਰਾ ਸਮਾਨ ਪਿਆ ਅੱਜ। ਇਹ ਵੀ ਕੰਮ ਕੰਪਲੀਟ ਕਰਕੇ ਫੇਰ ਫੁੱਲ ਰੈਡੀ ਹੋ ਜਾਣਾ। ਧੋ ਦਾ ਸਾਡਾ ਬੈੱਡ ਰੈਡੀ ਹੋ ਜਾਣਾ। ਜਸਲੀਨ, ਏਦਾਂ ਨਾ ਦੇਖ ਮੇਰੇ ਵੱਲ, ਮੈਂ ਕੁੱਟਣੀ ਬਹੁਤ ਆ। ਕੰਮ ਜੋਰਾ ਸ਼ੋਰਾ ਨਾਲ ਚੱਲ ਰਿਹਾ ਆ। ਇੱਧਰ ਇਹਨਾਂ ਦਾ ਕੰਮ ਚੱਲ ਰਿਹਾ, ਖੇਡਾਂ ਖੜਾਈ ਸੈਰ ਜਸਲੀਨ ਖੇਡਣ ਦੀ ਆ। ਚੱਚੂ ਓਏ, ਅੱਜ ਹੋ ਜਾਊਗਾ ਇਹ ਕੰਮ। ਓਏ ਬੂ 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 ਬੂ। ਮੈਂ ਇੱਥੇ ਆਰਾਮ ਨਾਲ ਬੈਠੀ ਆ ਕਿਉਂਕਿ ਮੇਰਾ ਕੋਈ ਕੰਮ ਨਹੀਂ ਹੈਗਾ ਹਾਲੇ। ਜਿਸਲੇ ਮੇਰਾ ਕੰਮ ਹੋਊਗਾ ਉਸਲੇ ਮੈਂ ਕੰਮ ਨਾਲ ਕਰਵਾਵਾਂਗੀ। ਨਟ ਲੱਗਣ ਦਏ ਆ, ਡਰਿੱਲ ਦੇ ਨਾਲ ਨਟ ਲੱਗਣ ਦਏ ਆ। ਆਹ ਦੇਖਿਓ, ਇਦਾਂ ਲੱਗਦਾ ਵੀ ਨਟ। ਆਹ ਪਲਾਈ ਲਾਤੀ ਆ ਸਾਈਡ ਤੇ, ਆਲੂ ਸਾਡਾ ਉਹ ਲੱਗਾ। ਲੋ ਜੀ, ਮਿਸਤਰੀ ਹੁਣ ਰੈਸਟ ਤੇ ਆ, ਚੌਲ ਖਾਣ ਦੇ ਆ ਤੇ ਨਾਲ ਚਾਹ ਪੀਊਗੇ, ਫਿਰ ਅਗਲਾ ਪ੍ਰੋਸੈਸ ਜਾਰੀ ਹੋਊਗਾ। ਇੰਨਾ ਕੁ ਤਾਂ ਕਰ ਦਿੱਤਾ ਆ। ਸੈਜੂ ਲੱਗੀ ਆ ਜੀ ਪਾਣੀ ਲਿਆਉਣ, ਪਾਪਾ ਦੀ ਹੈਲਪ ਕਰਨ।
ਗਾਲ
ਗਲਾਸ ਦੇ ਕਿੰਨੇ ਪਏ ਉੱਪਰ, ਦੇਖਿਆ ਗਲਾਸ?
ਚਾਹ ਦੇ ਆ।
ਚਾਹ ਪੀ ਪੀ ਕੇ, ਪਾਣੀ ਪੀ ਪੀ ਕੇ ਉੱਪਰ ਰੱਖੀ ਜਾਂਦੇ
ਆ ਇੱਧਰ ਕਲੀਅਰ ਕਰਨ, ਸਫਾਈ ਕਰਨੀ ਆ।
ਆ। ਖਲਾਰਾ ਦੇਖੋ,
ਏਦਾਂ ਸਫਾਈ ਕਰਨੀ ਆ ਤਾਂ।
ਇਹ ਸਾਡੀ ਮੰਮੀ ਦਾ ਕਮਰਾ ਆ, ਮਾਤਾ ਸ਼੍ਰੀ ਦਾ। ਮਾਤਾ ਸ਼੍ਰੀ ਜਿੱਦਣ ਆਊਗੀ ਉਧਰ ਮਾਤਾ ਸ਼੍ਰੀ ਨੇ ਸੈਟਿੰਗ ਕਰਵਾਉਣੀ ਆ।
ਮੰਮਾ ਮੰਮਾ ਮੈਂ ਕੱਪੜੇ ਲਾਉਣ ਲੱਗੀ ਆ।
ਜੇ ਅਸੀਂ ਕੁਛ ਆਪਣੇ ਪਸੰਦ ਦਾ ਰੱਖ ਦਿੱਤਾ ਤੇ ਮੰਮੀ ਨੂੰ ਪਸੰਦ ਨਹੀਂ ਆਉਣਾ, ਹਨਾ ਵਿੱਚ।
ਮੰਮਾ, ਕੱਪੜੇ ਮੈਂ ਕੱਪੜੇ ਲਾਉਣ ਲੱਗੀ ਆ, ਬੰਦ ਕਰ ਦੋ ਕੈਮਰਾ।
ਸਾਰੇ ਜਾਣੇ ਕਹਿੰਦੇ ਕਿ ਆਪਣੇ ਮਾਤਾ ਪਿਤਾ ਦਾ ਵੀ ਕਮਰਾ ਸਵਾਰ ਦਿਓ। ਮੈਂ ਕੋਈ ਨਾ ਸਵਾਰ।
ਅੰਮਾ, ਕੈਮਰਾ ਬੰਦ।
ਲੋ ਜੀ, ਸਾਰੀ ਦਿਹਾੜੀ ਅੱਜ ਇਹਨੂੰ ਇੱਕ ਸੈੱਟ ਕਰਨ ਨੂੰ ਲੱਗ ਗਈ, ਕੋਈ ਸਿਸਟਮ ਨਹੀਂ ਕੰਮ ਆਉਂਦਿਆ ਸੀ। ਮੈਂ ਦੱਸਿਆ ਇੱਕ ਕੰਮ, ਮੈਂ ਕਿਹਾ ਇਦਾਂ ਕਰੋ,
ਗਲਤੀ ਹੋ ਗਈ ਸੀਗੀ ਇੱਕ ਸਾਡੇ ਤੋਂ।
ਕਿਉਂਕਿ ਮੈਂ ਲੱਕੜੀ ਦਾ ਕੰਮ ਸਿੱਖਿਆ ਸੀ ਪਹਿਲਾਂ। ਮੈਂ ਦੱਸਿਆ ਇਦਾਂ ਕਰੋ, ਮਕੈਨਿਕ ਉਹ ਕੰਮ ਆਈ ਮਕੈਨਿਕ।
ਮੰਮਾ, ਸਾਰੀਆਂ ਤੇ ਗੱਲਾਂ ਕਰਨ ਵਾਲੀਆਂ ਸੱਚ ਨੂੰ।
ਮਸੀ ਸੈਟਿੰਗ ਹੋਈ ਆ, ਸਵੇਰ ਦੇ ਲੱਗੇ ਘੁਲਣ। ਹੁਣ ਬਸ ਥੋੜਾ ਹੀ ਕੰਮ ਰਹਿ ਗਿਆ, ਪ੍ਰੋਸੈਸ ਥੋੜਾ ਹੀ ਰਹਿ ਗਿਆ ਬਸ। ਫੇਰ ਕਰਕੇ ਫੇਰ ਆਪਾਂ
ਫੜ ਤੋਂ ਬਾਹਰ
ਥੋੜਾ ਨਹੀਂ ਪਾਪਾ, ਜ਼ਿਆਦਾ ਰਹਿ ਗਿਆ।
ਹਾਂ,
ਆ ਆਪਣੇ ਕੰਮ ਲੱਗੀ ਉਹ,
ਪੀਜ਼ਾ ਪੀਜ਼ਾ,
ਰਾਵਾਂ ਜਮੂਰ ਆ ਲੈ।
ਆਪਣੇ ਕੰਮ ਲੱਗੀ ਉਹ। ਖਲਾਰਾ ਦੇਖੋ ਸਾਰਾ ਲੱਕੜੀ ਦਾ ਝੂਰ ਮੂਰ ਹੋਇਆ ਪਿਆ ਆ, ਜਸਲੀਨ ਸੋ ਗਈ ਆ।
ਇਹ ਪੀਜ਼ਾ, ਇਹ ਪੀਜ਼ਾ,
ਦੇਖੋ ਕਿੰਨਾ, ਓ ਮਾਈ ਗॉड।
ਇਹ ਪੀਜ਼ਾ।
ਪਹਿਲਾਂ ਭਾਂਡੇ ਚੱਕਾ ਸਾਰੇ ਜਾ ਕੇ ਧੋਵਾਂ। ਮੈਂ ਕਿਹਾ ਇਹਨਾਂ ਨਾਲ ਕਰਵਾ ਹੀ ਦਵਾਂ ਹੁਣ ਥੋੜਾ ਮੋਟਾ ਕੰਮ। ਲੋ ਜੀ, ਕੰਮ ਜੋਰਾਂ ਸ਼ੋਰਾਂ ਨਾਲ ਚੱਲਣ ਦੇ ਆਇਆ। ਹੁਣ ਕੰਮ ਬਾਹਰ ਚੱਲਣ ਲੱਗ ਪਿਆ ਆ। ਅੰਦਰੋਂ ਹੁਣ ਬਾਹਰ ਆ ਗਏ ਆ, ਬਾਹਰ ਤਾਂ ਆ ਗਏ, ਅੰਦਰ ਬਹੁਤ ਜ਼ਿਆਦਾ ਭੀੜ ਭੜਾਕਾ ਪੈ ਗਿਆ, ਸਮਾਨ ਖਿਲਰਿਆ ਪਿਆ ਪੂਰੀ ਤਰ੍ਹਾਂ। ਤੇ ਜਸਲੀਨ ਚੱਲ ਹੁਣ ਦਾਦੂ ਕੋਲ, ਡੈਡੀ ਨੂੰ ਫੜੋ ਹੁਣ। ਜਸਲੀਨ ਗਈ ਹੁਣ ਦਾਦੂ ਤੋਂ। ਆ ਗਿਆ ਆ ਸਾਰਾ ਸਮਾਨ, ਹੁਣ ਬਾਹਰ ਆਪਾਂ ਨੂੰ ਕਰਨ ਦੇ।
ਚੱਕਰ ਇਦਾਂ ਕਿ ਅੱਜ ਢੋ ਇਸ ਕਰਕੇ ਰੈਡੀ ਹੋਣੀ, ਸਾਡਾ ਆ ਵੀ ਗਲਿਆ ਪਿਆ ਆ। ਢੋ ਦਿਖਾ ਦਿਆ ਤੇ
ਹੁਣ ਹੋਣੀ ਨੀ ਡੈਡੀ,
ਇਹ ਵੀ ਗਲ ਗਿਆ ਸਾਰਾ ਹੀ। ਇਹ ਹੁਣ ਦੇਖਣਾ ਪੈਣਾ, ਕੁਝ ਕਰਨਾ ਪੈਣਾ ਹਾਲੇ ਤਾਂ।
ਲੈ ਲਓ, ਲਿਆਉਣਾ ਪਾ ਹੁਣ ਨਵਾਂ।
ਨਵਾਂ ਹੀ ਲਿਆਉਣਾ ਪੈਣਾ। ਇਹਨੂੰ ਢੋ ਹੀ ਨਵੀਂ ਬਣਾ ਲੈਂਦੇ।
ਆਹੋ, ਕਿੰਨੇ ਕੁ ਦੀ ਕਿਤੇ ਬਣਨੀ ਸੀ? ਪੰਦਰਾਂ ਸੌ ਦੀ ਬਣ ਜਾਣੀ ਸੀ।
ਨਹੀਂ, ਪੰਦਰਾਂ ਸੌ ਦਾ ਹੀ ਸਮਾਨ ਹੀ ਆ ਗਿਆ।
ਤੇ ਇੰਨਾ ਕੀ ਲੱਗਣਾ ਸੀ?
ਤਿੰਨ ਚਾਰ ਹਜ਼ਾਰ ਦਾ ਖਰਚਾ ਸੀਗਾ।
ਹੈਗਾ ਸੀ ਡੈਡੀ ਤਿੰਨ ਚਾਰ ਹਜ਼ਾਰ ਤਾਂ।
ਹਾਂ ਆ ਉੱਪਰ ਹਾਂ, ਬੋਰਡ ਦੇ ਉੱਤੇ ਹੀ ਲਾਇਆ ਸਮਾਨ।
ਚਾਰ ਹਜ਼ਾਰ ਰੁਪਏ ਲੱਗ ਜਾਣੇ।
ਬੋਰਡ ਆ ਕਿੱਦਾਂ ਲੱਗਣਾ?
ਹੁਣ ਆਹ ਲੈ ਉਹਨੇ ਇੱਕ ਫੱਟੀ ਇਦਾਂ
ਆਹ ਤਾਂ ਜੋੜ ਨਹੀਂ ਕਰਦਾ।
ਜੋੜਨੀ ਦਾ ਸਪੋਰਟ ਲਾ ਕੇ ਆ ਨੀ ਜੋੜੀ ਇੱਥੇ ਟੋਟਾ ਉਹ ਜੋੜਿਆ ਇਦਾਂ, ਆਹ ਦੇ ਦਾ ਜੋੜਿਆ ਟੋਟਾ ਏਦਾਂ ਉਹ ਜੋੜ ਦੇਣੀ ਥੱਲੇ। ਸਪੋਰਟਾਂ ਵੀ ਲਿਆਉਂਗਾ ਨਾ ਵਧੀਆ ਵਾਲੀਆਂ।
ਫਿਰ ਅੱਜ ਕੰਮ ਪੈਂਡਿੰਗ ਪੈ ਗਿਆ।
ਅੱਜ ਹੁਣ ਦੇਖੋ ਕੀ ਟਾਈਮ ਹੋ ਗਿਆ,
ਟਾਈਮ ਲੱਗਦਾ ਸਾਢੇ ਕੁ ਪੰਜ ਹੋ ਗਏ।
ਸਾਢੇ ਪੰਜ ਹੋ ਗਏ। ਫਿਰ ਅੱਜ ਨਹੀਂ, ਕੱਲ੍ਹ ਨੂੰ ਹੀ ਦਿਖਾ ਲਾਉਣੀ ਢੋ। ਤੇ ਅੱਜ ਕੀ ਬਣਾਉਣਾ ਫਿਰ?
ਡੈਡੀ ਕਹਿੰਦੇ ਮੰਜੇ ਦੇ ਨਾਲ ਵੀ ਡੈਡੀ ਮੇਕਾ ਮੇਕਾ ਦਾ ਖਿਲਾਰੀਆਂ ਦੇ ਦਿੱਤਾ। ਉਹ ਬੱਡੂ ਪਾਣੀ ਮੰਗਦੀ ਡੈਡੀ।
ਪਾਣੀ ਨਹੀਂ ਮਿਲਣਾ ਤੈਨੂੰ।
ਇਹ ਉਹ ਦੇ ਲੋ, ਉਹ- ਉਹਨੂੰ ਪੂਰੀ ਨੂੰ ਮੂੰਹ ਲਾ ਲਿਆ ਇਹਨੇ ਇਹਨੇ ਉਹਨੂੰ ਉਹਨੂੰ
ਉਹ ਹੋਈ ਆ ਹੂੰ ਹੂੰ।
ਹਾਂ ਭਲਾਈ ਲਾਣੀ ਆ। ਸੈੱਟ ਵੈਟ ਹੋ ਗਿਆ ਸਾਰਾ ਸਿਸਟਮ। ਆਹ ਦੇਖੋ ਇਦਾਂ ਕੀਤਾ,
ਬੁਰਾ ਹਾਲ ਹੋ ਗਿਆ ਅੱਜ ਤਾਂ। ਇੱਥੇ
ਹੁਣ ਇਹਦੇ ਮਗਰ ਲਾ ਲੈਣਾ ਅੱਜ।
ਇੱਥੇ ਲੱਗ ਲੱਗ ਕੇ ਕੰਮ ਖਰਾਬ ਹੋ ਗਿਆ।
ਇਹ ਮਕੈਨਿਕ ਆ ਪਈਆਂ ਸੀ ਸਾਰੇ ਕੰਮਾਂ ਦੇ। ਜੱਸਿਕਾ ਦਾਦੂ ਕੋਲ ਆ। ਜੱਸਿਕਾ ਨੇ ਤਾਂ ਪੂਰੀ ਤੰਗ ਕੀਤਾ ਪਿਆ ਸਾਨੂੰ, ਕਹਿੰਦੀ ਜੋ ਤੁਸੀਂ ਕਰਦੇ ਹੋ ਮੈਂ ਵੀ ਕਰਾਂ।
ਚੱਲ ਗੱਡੀ, ਚੱਲ ਗੱਡੀ।
ਇਹ ਕਰਨ ਲੱਗੇ ਹੁਣ ਹੈਂ,
ਭਰਨਾ ਬੂਟ ਤੇ ਹੋਰ ਕੀ।
ਬੋਲਦੇ ਹੈ ਹੀ ਨਹੀਂ ਉਹ।
ਕੀ ਤੂੰ ਕੁਛ ਨਹੀਂ ਆ?
ਹਾਂ ਕਰਨ ਲੱਗੇ ਨਹੀਂ, ਗੁਆਂਢੀਆਂ ਨੂੰ ਪੁੱਛਦੇ।
ਇਹ ਬੂਰ ਭਰ ਹੁੰਦੇ ਆ,
ਇਹ ਕਦੋਂ ਪਾਣਾ?
ਉਹ ਬੂਟ ਭਰਿਆ ਚੰਗਾ।
ਅੱਛਾ
ਦੇਰ ਨਹੀਂ ਸੀਗੀ ਵਿੱਚ,
ਹਾਂ ਠੀਕ ਆ। ਤੇ ਹੁਣ ਫੈਵੀਕੋਕ ਵੀ ਪਾਉਣਾ ਇਹ ਚ?
ਇਹਦੇ ਕੋਲ ਹੀ ਪਾ ਦਿੰਦੇ ਆ।
ਜਿਹੜੇ ਮੇਰੇ ਵਾਸਤੇ ਅੱਜ ਕੰਮ ਫੇ ਕੰਪਲੀਟ ਕਰ ਦੇਣਾ ਹਨਾ।
ਹੋਰ ਸਾਰਾ ਕੰਮ।
ਅੱਜ ਕੰਮ ਸਾਰਾ ਕੰਪਲੀਟ ਹੋ ਜਾਣਾ ਤੇ ਅੱਜ
ਬਹੁਤ ਦੁਆਵਾਂ ਦੇ ਰਹੇ ਹੋ, ਬਹੁਤ ਬਲੈਸਿੰਗ ਦੇ ਰਹੇ ਹੋ।
ਚੱਕਰ ਇਦਾਂ ਕਿ ਅਸੀਂ ਸਾਰੇ ਕੰਮ ਕੀਤੇ ਆ, ਪਹਿਲੇ ਦਿਹਾੜੀਆਂ ਵੀ ਕੀਤੀਆਂ, ਮਿਸਤਰੀਆਂ ਨਾਲ ਵੀ ਗਏ ਆ, ਆਪਣੇ ਇਹਨਾਂ ਨਾਲ ਕਾਰਪੈਂਟਰ ਨਾਲ ਵੀ ਕੀਤਾ ਆ।
ਮਤਲਬ ਕਿ ਜਿਹੜੀ ਦਿਹਾੜੀ ਮਿਲਦੀ ਉਹ ਤੇ ਚੱਲ ਜਾਂਦੇ ਹੀ।
ਪੰਦਰਾਂ ਸਾਲ ਦੀ ਉਮਰ ਤੋਂ ਮੈਂ ਦਿਹਾੜੀਆਂ ਕਰਨ ਦਿਆਂ ਆ ਤੇ ਬਾਕੀ ਕੱਪੜੇ ਦਾ ਕੰਮ ਵੀ ਸਾਰਾ ਕੁਝ ਹੀ ਕਰ ਕਰ ਹੀ ਲਿਆ ਤਕਰੀਬਨ।
ਵਾਹ,
ਤੇ
ਡੈਡੀ ਦੁਕਾਨ ਵੀ ਖੋਲ ਦੇ।
ਯਾਰੀ ਸਾਰਾ ਕੁਝ ਤਕਰੀਬਨ ਕਰ ਹੀ ਲਿਆ। ਮੇਲੇ ਵੀ ਲਾ ਲਏ ਆ, ਮੇਲੇ ਬਹੁਤ ਲਾਏ ਅੱਜ, ਮੇਲੇ ਬਹੁਤ ਲਾਏ ਆਪਾਂ,
ਮੇਲੇ ਆ ਤੁਹਾਨੂੰ ਬਲੌਗ ਬਲੌਗ ਬਣਾਦੇ ਨਹੀਂ ਸੀ ਨਾ ਆਪਾਂ ਉਦੋਂ, ਨਹੀਂ ਤੁਹਾਨੂੰ ਮੇਲਿਆਂ ਦੇ ਬਲੌਗ ਦਿਖਾਣੇ ਸੀ।
ਉਦੋਂ ਨਹੀਂ ਬਣਾਉਂਦੇ ਸੀ, ਮੇਲੇ ਬਹੁਤ ਲਾਏ।
ਬੁਰਾ ਹਾਲ ਹੋਇਆ ਪਿਆ ਪੂਰੀ ਤਰ੍ਹਾਂ।
ਤੇ ਪਰਮਾਤਮਾ ਨੇ ਮਿਹਨਤ ਦਾ ਫਲ ਸਭ ਨੂੰ ਦਿੰਦਾ ਪਰਮਾਤਮਾ।
ਅੰਦਰ ਦੇਖੋ ਕਿੰਨਾ ਖਲਾਰਾ ਆ।
ਮਿਹਨਤ ਕਰਦੇ ਰਹੋ ਸਾਰੇ ਜਾਣੇ, ਹਿੰਮਤ ਨਾ ਹਾਰੋ ਕਿਸੇ ਵੀ ਕੰਮ ਵਿੱਚ।
ਹੁਣ ਤੁਸੀਂ ਇਹਨੂੰ ਚੰਗੀ ਤਰ੍ਹਾਂ ਨਿਚੋੜ ਦੇਣਾ ਪੂੰਝ ਪੂੰਝ ਕੇ। ਹੁਣ ਇਹਦੇ ਵਿੱਚ ਭਰਾਂਗੇ ਫੈਵੀਕੋਲ ਕੋਲ। ਨੈਕਸਟ ਬਲੌਗ ਦੱਸਿਓ ਕਿਹੜਾ ਆਵੇ, ਕਿਉਂਕਿ ਅੱਜ ਕੰਮ ਕੰਪਲੀਟ ਹੋ ਜਾਣਾ ਢੋ ਦਾ ਵੀ। ਜਰੂਰ ਮੈਸੇਜ ਕਰਿਓ ਨੈਕਸਟ ਬਲੌਗ ਲਈ। ਹੁਣ ਅਸੀਂ ਸੋਚਦੇ ਪਏ ਆ ਕਿਤੇ ਘੁੰਮਣ ਫਿਰਨ ਦਾ ਜਗਾੜਮੈਂਟ ਲਾਉਣ ਦਏ ਆ, ਜੇ ਜਾ ਹੋ ਗਿਆ ਜਰੂਰ ਜਾਵਾਂਗੇ।
ਤੂੰ ਇੱਥੇ ਚੈਨ ਰਿਹਾ ਨਹੀਂ ਪੈਂਦਾ।
ਇਹਨੂੰ ਕੋਈ ਗਰਮੀ ਲੱਗਦੀ ਆ,
ਗਰਮੀ ਲੱਗਦੀ ਨਾ ਅੰਦਰ ਪੱਖਾ ਨਹੀਂ।
ਅੰਦਰ ਖਲਾਰਾ ਹੀ ਬਹੁਤ ਆ ਬੈੱਡ ਤੇ, ਪਾਉਣਾ ਵੀ ਕਿੱਥੇ ਨਿਆਣੇ ਨੂੰ। ਮੈਂ ਹੁਣ ਖਲਾਰਾ ਹੀ ਚੱਕਣਾ ਸਾਰਾ ਹੀ। ਹੁਣ ਮੇਰਾ ਕੰਮ ਰਹਿ ਜਾਣਾ, ਇਹਨਾਂ ਨੇ ਆਪਣਾ ਨਿਬੇੜ ਲਿਆ ਆ। ਮੇਰੇ ਭਾਂਡੇ ਧੋਣ ਵਾਲੇ ਪਏ ਆ, ਸਬਜ਼ੀ ਬਣਾਉਣੀ ਆ, ਰੋਟੀ ਬਣਾਉਣੀ ਆ, ਬਹੁਤ ਸਾਰਾ ਮੇਰਾ ਕੰਮ ਪਿਆ, ਬਹੁਤ ਸਾਰਾ। ਸ਼ਿਫਟ ਹੋਣ ਦਿਆ ਆ ਇੱਧਰ ਤੇ ਹੁਣ ਇਹਦਾ ਕੰਮ ਹੈ।
ਉਹ ਇੱਥੇ ਆਉਣਾ, ਇੱਥੇ ਆਉਣਾ,
ਆਹ ਏਦਾਂ
ਇੱਥੇ ਆਉਣਾ।
ਲਓ ਜੀ, ਢੋ ਸਾਡੀ ਰੈਡੀ ਸ਼ੈਡੀ ਅਡੀਆ ਗੋ ਹੋ ਗਈ ਆ
ਆਹ ਚਕਾਣ ਜੀ ਕਾਹਤੋਂ ਨਹੀਂ ਆਉਂਦੀ ਆ?
ਜੀ। ਹੁਣ ਪਿੱਛੇ ਜੁੜ ਗਈ ਆ ਸਾਡੀ ਤੇ ਹੁਣ ਆ ਫਰੰਟ ਜੋੜਨੀ ਆ ਇਹ।
ਨਹੀਂ ਫਿਰ ਰਹਿਣ ਦੋ, ਉੱਥੇ ਫੈਵੀਕੋਲ ਭਰ ਦਿੰਨੇ ਆ।
ਇਹਦੇ ਵਿੱਚ ਵਾਈਟ ਕਲਰ ਦੀ ਇਦਾਂ ਹੀ ਲਗਾਣੀ ਆ ਇਹਦੇ ਮੋਹਰੇ ਵੀ, ਤੇ ਉਹ ਹੁਣ ਦੇਖਦੇ ਲਾਉਂਦੇ ਆ ਇਹ। ਆ ਸਾਰੀ ਦਿਹਾੜੀ ਇੱਥੇ ਲੰਘ ਗਈ। ਭਾਂਡੇ ਪਏ ਆ ਮੇਰੇ ਧੋਣ ਵਾਲੇ ਤੇ ਪਾਣੀ ਹਾਲੇ ਤੱਕ ਆਇਆ ਨਹੀਂ। ਉਹ ਦਿਲ ਚੱਲ ਗਿਆ ਪਾਣੀ, ਹੁਣ ਪਤਾ ਨਹੀਂ ਕਦੋਂ ਆਉਣਾ। ਹੁਣ ਪਾਣੀ ਆਊਗਾ ਫਿਰ ਭਾਂਡੇ ਧੋ ਹੋਣੇ ਆ।
ਜੇ ਟੂਟੀ ਸਾਫ਼ ਕਰ ਦੇਵਾਂ। ਪਾਣੀ ਪਤਾ ਨਹੀਂ, ਸਾਡੇ ਤਾਂ ਇੱਦਾਂ ਹੀ ਹੁੰਦਾ ਪਾਣੀ ਸਰਕਾਰੀ ਟੂਟੀ ਦਾ, ਕਦੀ ਆਉਂਦਾ ਕਦੀ ਆਉਂਦਾ ਨਹੀਂ।
ਹਾਂਜੀ ਮਿੱਤਰੋ, ਅੱਜ ਆਪਾਂ ਲੱਗੇ ਰਹੇ ਸਾਰਾ ਦਿਨ ਕੰਮ, ਤੇ ਗੱਲ ਇਹ ਕਿ ਇਦਾਂ ਤੇ ਇਹ ਤਾਂ ਰੈਡੀ ਨਹੀਂ ਹੋਇਆ, ਢੋ ਪੂਰੀ ਰੈਡੀ ਨਹੀਂ ਹੋਈ, ਅੱਧੀ ਕੁ ਰੈਡੀ ਹੋਈ ਆ, ਤੇ ਉਹ ਫਿਰ ਆਪਾਂ ਤੁਹਾਨੂੰ ਦਿਖਾ ਦਿੰਦੇ, ਠੀਕ ਹੈ ਨਾ।
ਕੰਮ 'ਚ ਗੰਦਲੇ ਪਈਆਂ ਨੇ, ਸਾਰੀ ਦਿਹਾੜੀ ਲਾਤੀ ਆ।
ਬੇਇੱਜ਼ਤੀ ਜਿਹੀ ਵਾਲਾ ਕੰਮ ਹੋ ਗਿਆ ਅੱਜ ਤਾਂ ਸਾਡਾ। ਇਹ ਸੀ ਪ੍ਰੋਸੀਜਰ ਕਿ
ਏਦਾਂ ਕਦੀ ਹੋਈ ਤਾਂ ਹੈ ਨਹੀਂ ਕਿ ਕੰਮ ਕੋਈ ਕਰਦੇ ਹੋਈਏ ਤਾਂ ਵਿੱਚ।
ਸਾਡਾ ਪਤਾ ਕੀ ਸੀਗਾ ਕਿ ਅੱਜ ਆਪਾਂ ਢੋ ਰੈਡੀ ਕਰ ਦੇਣੀ ਤੇ ਦਿਖਾਲ ਦੇਣੀ ਹੈ, ਤੇ ਬਟ ਸਾਡੇ ਤੋਂ ਹੋਇਆ ਨਹੀਂ ਅੱਜ ਕੰਮ, ਸੌਰੀ ਸਾਰਿਆਂ ਨੂੰ। ਤੇ ਤੁਸੀਂ ਸਾਡੇ ਇੱਦਾਂ ਵਲੌਗ ਨੂੰ ਪਿਆਰ ਕਰਦੇ ਰਹੋ। ਹੁਣ ਕੱਲ੍ਹ ਨੂੰ ਜਿਹੜੀ ਆ ਸਾਰੀ ਰੈਡੀ ਕਰ ਦੇਣੀ ਆਪਾਂ ਪੂਰੀ ਐਨ ਟੋਟਲ ਵਧੀਆ ਤਰੀਕੇ ਨਾਲ।
ਜੇ ਤੁਹਾਨੂੰ ਇਹ ਬਲੌਗ ਨਹੀਂ ਚੱਲਦਾ ਤਾਂ ਹੋਰ ਕੋਈ ਦੱਸ ਦਿਓ ਨੈਕਸਟ ਬਲੌਗ ਕਿਹੜਾ ਆਵੇ।
ਨੈਕਸਟ ਵਲੌਗ ਸਾਨੂੰ ਦੱਸ ਦਿਓ ਕਿਹੜਾ ਬਣਾਈਏ। ਤੇ ਅੱਜ ਆਪਾਂ ਸਾਰਾ ਦਿਨ ਕੰਮ ਦੇ ਵਿੱਚ ਹੀ ਬਿਜ਼ੀ ਰਹੇ ਹਾਂ, ਤੇ ਬਹੁਤ ਸਾਰਾ ਤੁਸੀਂ ਪਿਆਰ ਦਿੱਤਾ ਸਾਡੇ ਵਲੌਗਸ ਨੂੰ।
ਜਸਲੀਨ ਮੇਰੀ ਵਿਚਾਰੀ ਹੁਣ ਸੁੱਤੀ ਆ, ਜਸਲੀਨ ਵਿਚਾਰੀ ਹੁਣ ਸੁੱਤੀ, ਖੜ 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 ਲਾਈ ਰੱਖੀ।
ਹੈਂ, ਆ ਸਵੇਰ ਦੀ ਖੜ ਖੜੀ ਖੜੇ ਹੋਣ ਦਾ ਹੀ ਆ। ਤੇ
ਹਲੇ ਮੈਂ ਰੋਟੀ ਬਣਾਈ ਨਹੀਂ, ਉਹ ਹਲੇ ਕੁਛ ਬਣਾਇਆ ਵੀ ਨਹੀਂ, ਭਾਂਡੇ ਧੋ ਕੇ ਹਟੀ ਆ, ਪਾਣੀ ਆਇਆ ਨਹੀਂ ਸਾਡੇ।
ਕੰਮ ਪਤਾ ਕੀ ਛੋਟਾ ਜਿਹਾ ਹੁੰਦਾ, ਟਾਈਮ ਬਹੁਤ ਲੱਗਦਾ ਉਹਨੂੰ। ਹੁਣ ਆਪਾਂ ਸੋਚਿਆ ਇਹ ਅੱਧੇ ਘੰਟੇ ਦਾ ਕੰਮ ਹੈਗਾ ਏ, ਪਰ ਉਹ ਜਿੱਦਾਂ ਦਾ ਸਮਾਨ ਲੈ ਕੇ ਆਈ ਜਾਂਦੇ ਆ, ਲਾਈ ਜਾਂਦੇ ਆ, ਕਦੀ ਕੁਛ ਰਹਿ ਜਾਂਦਾ, ਕਦੀ ਕੁਛ, ਕਦੀ ਕੋਈ ਟੁੱਟ ਜਾਂਦਾ, ਕਦੀ ਕੋਈ ਟੁੱਟ ਜਾਂਦਾ।
ਆਹੋ ਡੈਡੀ ਪਰੇਸ਼ਾਨ ਹੋ ਗਏ
ਬਾਪੂ ਸਾਡਾ ਵੀ ਪਰੇਸ਼ਾਨ ਹੋ ਗਿਆ ਨਾਲ ਸਾਰੀ ਦਿਹਾੜੀ
ਕਮਰਾ ਦੇਖ ਕੇ, ਡੈਡੀ ਉਹਨਾਂ ਦਾ ਮੇਖਾ ਹੀ ਮੇਖਾ।
ਅੰਦਰ ਮੇਖਾਂ ਹੀ ਮੇਖਾਂ ਹੋਈਆਂ ਪਈਆਂ ਆ।
ਬਹੁਤ ਖਲਾਰਾ ਪਿਆ, ਮੈਨੂੰ ਲੱਗਦਾ ਡ- ਡੇਢ ਘੰਟਾ ਖਲਾਰਾ ਚੱਕਣ ਲੱਗਣਾ ਜੇ ਲੱਗੇ ਰਹੇ ਤਾਂ, ਜੇ ਵਿੱਚ ਵਿੱਚ ਹਟ ਗਏ ਤਿੰਨ ਘੰਟੇ ਖਲਾਰਾ ਚੱਕਣ ਲੱਗਣੇ ਆ।
ਹਾਂ,
ਫਿਰ ਮੈਂ ਰੋਟੀ ਪਾਣੀ ਬਣਾਉਣਾ, ਤੁਸੀਂ ਹੁਣ ਖਲਾਰਾ ਚੱਕ ਲਿਓ।
ਇਹ ਕਿੱਦਾਂ ਕਿ ਇਹਦੀ ਮੰਮੀ ਸਾਡੀ ਹੁਣੀ ਵੀ ਕਿਤੇ ਗਏ ਆ, ਨਿਆਣੇ ਵੀ ਮਗਰੋਂ ਸਾਂਭ ਹੁੰਦਾ, ਤੇ ਨਿਆਣੇ ਨੂੰ ਵੀ ਇੱਕ ਨੂੰ ਫੜਨਾ ਪੈਂਦਾ।
ਹਾਂ,
ਮਾਤਾ ਸਾਡੀ ਚਲ ਗਈ ਆ ਰੁੱਸ ਕੇ ਨੂੰਹ ਨਾਲ, ਰੁੱਸ ਕੇ ਗਈ ਆ,
ਮੰਮੀ ਕਹਿੰਦੇ ਕੰਮ ਬਹੁਤ ਲਾਉਂਦੇ ਮੈਨੂੰ, ਮੈਂ ਚੱਲੀ ਆ, ਸਾਂਭੋ ਤੇ ਕਰੋ।
ਤੇ ਉਹ ਹੁਣ ਕਹਿੰਦੀ ਮੈਂ ਘੁੰਮ ਫਿਰ ਕੇ ਆਉਣਾ ਆ। ਆਪਾਂ ਉਹਨਾਂ ਨੂੰ ਕਿਹਾ ਕਿ ਬੱਚਿਆਂ ਨੂੰ ਛੁੱਟੀਆਂ ਆ ਤੇ ਤੁਸੀਂ ਆ ਜਾਓ ਛੇਤੀ ਛੇਤੀ, ਅਸੀਂ ਵੀ ਜਾਣਾ ਕਿਤੇ। ਤੇ ਉਹ ਹੁਣ ਮਾਤਾ ਸਾਡੀ ਚਲ ਗਈ ਉੱਧਰ ਨੂੰ।
ਦੇਖੋ ਕਿੱਦਣ ਆਉਂਦੇ ਅੰਮੀ, ਫਿਰ ਤੁਹਾਨੂੰ ਰੂਬਰੂ ਕਰਾਵਾਂਗੇ, ਮੰਮੀ ਦੇ ਦਰਸ਼ਨ ਕਰਾਵਾਂਗੇ।
ਤੇ ਅਸੀਂ ਵੀ ਹੁਣ ਟੂਰ ਖਿੱਚਣੇ ਆ ਬਾਹਰ ਘੁੰਮਣ ਫਿਰਨ ਦੇ, ਤੇ ਘਰੋਂ ਬਸ ਫ੍ਰੀ ਆ ਅਸੀਂ। ਕੱਲ੍ਹ ਨੂੰ ਸਾਰਾ ਦਿਨ ਕਰਕੇ ਸਾਰਾ ਕੁਛ ਕਰਕੇ ਕੰਪਲੀਟ ਫ੍ਰੀ ਆ ਅਸੀਂ। ਫਿਰ ਅਸੀਂ ਬਸ ਘੁੰਮਣ ਫਿਰਨ ਦੇ ਟੂਰਾਂ 'ਤੇ ਰਹਿਣਾ ਆ, ਬਾਹਰ ਹੀ ਰਹਿਣਾ ਆ। ਤੇ ਸਹਿਜੂ ਆ ਜਾ ਮੇਰਾ ਪੁੱਤ, ਕੁਛ ਕਹਿਣਾ, ਮੈਸੇਜ ਦਾ ਕੋਈ ਜਵਾਬ ਦੇਣਾ ਚਾਹੁੰਦੀ ਹਾਂ? ਅੱਜ ਅਲਮਾਰੀ ਦਾ ਕਹਿੰਦੇ ਪਏ ਸੀਗੇ ਇਹਦਾ।
ਹਾਂ, ਅਲਮਾਰੀ ਦਾ ਹੁਣ ਕੀ ਕਰੀਏ ਜੇ ਇਹ ਅਲਮਾਰੀ ਦਾ ਪਤਾ ਕੀ ਸੀ?
ਅਲਮਾਰੀ ਇੱਕ ਤਾਂ ਕਹਿੰਦੇ ਸੀਗੇ ਮੈਲੀ ਆ, ਆੜੀ ਮੈਲੀ ਆ, ਆਪਾਂ ਕਰ ਦੇਣੀ ਸਾਫ਼, ਇਹ ਹੋ ਨਹੀਂ ਰਿਹਾ, ਲੱਥ ਨਹੀਂ ਰਿਹਾ ਇਹਦੇ ਨਾਲੋਂ ਕੁਛ
ਨਹੀਂ ਨਹੀਂ, ਫੋਨ ਹੀ ਏਡੀ ਕੀ ਲੱਗ ਗਿਆ ਕਿਤੇ ਪੱਕਾ ਜਾ ਗਿਆ।
ਲੱਥਦਾ ਨਹੀਂ ਪਿਆ, ਪਤਾ ਨਹੀਂ ਕੀ ਲੱਗਾ, ਪੱਕਾ ਹੀ ਲੱਗ ਗਿਆ ਕੁਛ।
ਤੇ ਇੱਕ ਅਲਮਾਰੀ ਸੀ ਤਾਂ ਇੱਕ ਮੈਨੂੰ ਕਹਿੰਦੇ ਸੀ ਕਿ ਅਲਮਾਰੀ ਤੁਸੀਂ ਇੱਧਰ ਸ਼ਿਫਟ ਕਰੋ, ਇੱਧਰ ਹੀ ਤਾਂ ਸ਼ਿਫਟ ਇੱਧਰ ਹੀ ਕਰਨੀ ਸੀ, ਸਾਡਾ ਹੀ ਪਲਾਨ ਇਹ ਸੀ। ਆਹ ਸੋਚ ਨੇ ਪੰਗਾ ਪਾਤਾ। ਇਹ ਸੋਚ ਹੁਣ ਹੈਗਾ ਇਨਵਰਟਰ ਤੇ, ਤੇ ਉਧਰਲੀ ਤਾਰ ਜਿਹੜੀ ਸਾਰਾ ਸਿਸਟਮ ਉੱਧਰ ਆ ਚੱਲਦਾ, ਤੇ ਨਾਲੇ ਆਹ ਸੋਚ ਕਰਕੇ ਪੰਗਾ ਪਿਆ ਸੀ, ਤਾਂ ਕਰਕੇ ਨਹੀਂ ਅਸੀਂ ਇੱਧਰ ਅਲਮਾਰੀ ਲਾਈ ਨਾ, ਇੱਧਰ ਹੀ ਲਾਉਣੀ ਸੀ ਇੱਕ ਇੱਥੇ ਐ ਨਹੀਂ।
ਹਾਂ ਤੇ ਠੀਕ ਕਰਾ ਲਾਂਗੇ ਕਦੇ ਕੋਈ। ਸਾਡਾ ਜਿਹੜਾ ਰੂਮ ਆ ਹਵਾਦਾਰ ਬਣ ਗਿਆ ਆ। ਤੇ ਹਾਂਜੀ ਹਵਾਦਾਰ ਬਿਲਕੁਲ ਆ। ਇੱਕ ਇੱਧਰ ਰਸਤੇ ਵਾਲੀ ਸਾਈਡ ਸਾਡੀ ਤਾਕੀ ਆ ਆ, ਇੱਕ ਸਾਡੀ ਇੱਧਰ ਆ ਗਈ ਤਾਕੀ ਆ ਵਾਲੀ। ਤੇ ਰਾਤ ਨੂੰ ਸੌਣ ਦਾ ਬਹੁਤ ਮਜ਼ਾ ਆਉਂਦਾ ਇੱਥੇ, ਤੇ ਬੈਸਟ ਆ।
ਠੰਡੀ ਠੰਡੀ ਹਵਾ ਆਉਂਦੀ।
ਤੇ ਕੱਲ ਦੇਖ ਲਓ ਆਪਣਾ ਕਿੰਨਾ ਸਵਾਰਿਆ ਕਮਰਾ, ਕਿੰਨਾ ਵਧੀਆ ਲੱਗਦਾ ਪਿਆ ਸਾਰਿਆਂ ਨੂੰ।
ਤੇ ਹੁਣ ਫੇਰ ਖਲਾਰਾ ਪੈ ਗਿਆ ਆ ਕਿਉਂਕਿ ਸਵੇਰ ਦੇ ਲੱਗੇ ਪਏ ਆ।
ਅੱਜ ਫੇਰ ਸਵੇਰ ਤੇ ਲੱਗੇ ਕਿਉਂਕਿ ਉੱਥੇ ਬੈੱਡ ਤੇ ਢੋ ਜਿਹੜੀ ਨਾ ਸਾਡੀ ਉਹ ਅੰਦਰ ਅੰਦਰ ਰਹਿਣ ਤੀ, ਅਸੀਂ ਉੱਪਰ ਉਹਦੇ ਸਮਾਨ ਡੇ ਕੇ ਟੁੱਟ ਗਈ ਇੱਕ ਪਹਿਲੇ ਬਾਲੇ ਦੂਜੇ ਮਤਲਬ ਕਿ ਚੋਂਦੇ ਸੀ ਕਮਰੇ ਚੋਣ ਕਰਕੇ
ਤੇ ਢੋ ਸਾਰੀ ਗਲ ਗਈ ਸੀ, ਹੁਣ ਉਹਨੂੰ ਚੰਗੀ ਤਰ੍ਹਾਂ ਰਿਪੇਅਰ ਕੀਤੀ ਆ, ਨਵੀਂ ਦਾ ਨਹੀਂ, ਉਹ ਰਿਪੇਅਰ ਕੀਤੀ ਆ ਉਹਦੀ। ਤੇ ਰਿਪੇਅਰ ਕਰਕੇ ਤੇ ਉਹ ਜਿਹੜੀ ਇਹਦੀ ਇੱਥੇ ਮੋਰਲੀ ਢੋ ਆ, ਇਹ ਪਿੱਛੇ ਲਾ ਲੈਣੀ ਆ ਉਹ।
ਉਹ ਅੰਦਰ ਲਾਈ ਆ, ਉਹ ਚੱਕ ਕੇ ਇੱਧਰ ਲਾ ਦੇਣੀ ਆ ਤੇ ਉਹਨੇ ਜਿਹੜੀ ਹੁਣ ਰੈਡੀ ਕਰਨ ਦੇ ਆਪਾਂ ਉਹ ਉੱਥੇ ਲਾਉਣੀ ਆ।
ਹਾਂ ਹਾਂ, ਉਹ ਇੱਧਰ ਲਾਣੀ ਆ।
ਤੇ ਉਹ ਇਦਾਂ ਕਿ ਬਾਲੇ ਚੋਂਦੇ ਸੀਗੇ ਮੀਂਹ ਕਾਰਨ ਉਹ ਸਾਰੀ ਗਾਲੀ ਗਈ, ਆਪਾਂ ਕੱਢ ਕੇ ਦੇਖੀ ਤਾਂ
ਤੇ ਕਮਰਾ ਸਾਰਿਆਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ, ਘੱਟੋ ਘੱਟ ਸਾਢੇ ਛੇ ਸੌ ਕਮੈਂਟ ਆਏ ਆ ਤੇ ਇੱਕ ਲੱਖ ਤੱਕ ਦਾ ਬਲੌਗ ਪਹੁੰਚ ਗਿਆ, ਕਿਉਂਕਿ ਬਹੁਤ ਸਾਰੇ ਬਲੈਸਿੰਗ ਆਉਂਦੀਆਂ ਆ, ਸਾਰੇ ਬਹੁਤ ਸਾਰੇ ਕਮੈਂਟ ਕਰਨ ਦੇ ਆ। ਜੇ ਕਿਸੇ ਨੇ ਨਹੀਂ ਦੇਖਿਆ ਉਹ ਬਲੌਗ ਜ਼ਰੂਰ ਦੇਖਿਓ, ਸਾਡਾ ਕਮਰੇ ਵਾਲਾ ਬਲੌਗ ਆ। ਤੇ ਇੱਦਾਂ ਹੀ ਪਿਆਰ ਕਰਦੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਪਿਆਰਾ ਜਿਹਾ ਕਮੈਂਟ ਕਰਿਓ।
ਬਹੁਤ ਸਾਰਾ ਪਿਆਰ ਦਿੱਤਾ ਉਹ ਵਾਲੇ ਬਲੌਗ ਨੂੰ ਤੁਹਾਡਾ ਦਿਲੋਂ thank ਕਿੱਦਾਂ thanks ਕਰੀਏ, ਸਾਡੇ ਤੋਂ ਕੋਈ ਲਫ਼ਜ਼ ਨਹੀਂ ਹੈਗਾ ਤੁਹਾਡਾ ਕਿੰਨਾ thanks ਕਰ ਸਕਦੇ ਆਪਾਂ, ਕਿਉਂਕਿ ਬਹੁਤ ਸਾਰਾ ਪਿਆਰ ਦਿੱਤਾ ਤੁਸੀਂ ਸਾਡੇ ਰੂਮ ਨੂੰ।
ਬਹੁਤ ਜ਼ਿਆਦਾ ਹਲਾ ਹਲਾ ਗਿਆ ਫੋਨ ਦੇ ਹਾਲਾਤ ਨੇ thanks.
ਸਾਡਾ ਰੂਮ ਵਧੀਆ ਲੱਗਿਆ ਸਾਨੂੰ। ਇਦਾਂ ਸੀ ਕਿ ਸਾਡੇ ਰੂਮ ਨੂੰ ਕਹਿਣਾ ਚੱਲ ਨਿੱਕਾ ਜਿਹਾ ਕਮਰਾ ਆ, ਮੈਂ ਕਿਹਾ ਸਾਨੂੰ ਗਲਤ ਹੀ ਕਹਿਣਾ ਸਾਰਿਆਂ ਨੇ।
ਸਾਰੇ ਕਹਿੰਦੇ ਸੀ ਕਿ ਤੁਸੀਂ ਮਿਹਨਤ ਕੀਤੀ ਆ, ਮਿਹਨਤ ਦਾ ਫਲ ਤਾਂ ਮਿਲਣਾ ਹੀ ਸੀ। ਸੋਹਣਾ ਆ ਰੂਮ, ਬਹੁਤ ਪਿਆਰਾ ਲੱਗਾ ਸਾਰਿਆਂ ਨੂੰ। ਤੇ
ਸਾਨੂੰ ਉਹਦਾ ਆਪਣੇ ਆਪ ਨੂੰ ਥੋੜਾ ਮਹਿਸੂਸ ਹੁੰਦਾ ਹੈ ਸ਼ਰਮ ਕਿ ਨਿੱਕਾ ਜਿਹਾ ਕਮਰਾ ਕਹਿਣਾ ਇਹੀ ਦਿਖਾਲੀ ਜਾਂਦੇ ਆ ਉਦੋਂ ਦਾ ਏਦਾਂ ਉਦਾਂ।
ਆ ਸਾਨੂੰ ਪਰ ਆਪਾਂ ਜਦੋਂ ਕਮਰੇ ਦਾ ਬਲੌਗ ਚਾੜਿਆ, ਸਾਰਿਆਂ ਨੇ ਬਹੁਤ ਬਲੈਸਿੰਗ ਦਿੱਤੀਆਂ, ਬਹੁਤ ਸਪੋਰਟ ਕੀਤੀ, ਬਹੁਤ ਸਾਰੀਆਂ ਸਾਰਿਆਂ ਨੇ ਕਿਹਾ ਕਿ ਕਮਰਾ ਤੁਹਾਡਾ ਬਹੁਤ ਸੋਹਣਾ ਆ।
ਥੱਲੇ ਬੈਠ,
ਸਾਨੂੰ ਹੋਰ ਥੋੜਾ ਰੋਬ ਜਿਹਾ ਹੋ ਗਿਆ ਕਿ ਸਾਰਿਆਂ ਨੇ ਇੰਨਾ ਪਿਆਰ ਦਿੱਤਾ ਕਮਰੇ ਨੂੰ ਤੇ ਇੰਨੀਆਂ ਬਲੈਸਿੰਗ ਦਿੱਤੀਆਂ।
ਸਹੀ ਤਰ੍ਹਾਂ ਸਾਰੇ ਬੈਠ, ਸਹੀ ਤਰ੍ਹਾਂ ਰੱਖ ਮੂੰਹ ਆਪਣਾ।
ਤੇ ਇੱਥੇ ਆਪਾਂ ਬਲੌਗ the and ਕਰਦੇ ਆ।
ਤੇ ਸਾਰੀ ਬਲੈਸਿੰਗ ਜਿਹੜੀ ਹੈਗੀ ਸਾਡੀਆਂ ਬੱਚਿਆਂ ਵਾਸਤੇ ਹੀ ਆ। ਆਹ ਸਾਡੇ ਸਹਿਜੂ
ਨੈਕਸਟ ਬਲੌਗ ਕੱਲ ਵਾਲਾ ਬਲੌਗ ਆਪਾਂ ਉਹਦਾ ਅਪਲੋਡ ਉਹ ਕਰਾਂਗੇ ਕਿ ਕਮਰੇ 'ਚ ਐਂਟਰੀ ਜਦੋਂ ਕਰਨੀ ਨਾ, ਟੋ ਟੂ ਸਾਰਾ ਤਿਆਰ ਕਰਕੇ ਤੇ ਆਪਾਂ ਇਹਨਾਂ ਦੇ ਨਾ ਸ਼ਗਨ ਵਗੈਰਾ ਥੋੜਾ ਕਰਾਂਗੇ।
ਤੇ ਉਹ ਜਿਹੜਾ ਆਪਾਂ ਉਹ ਐਂਟਰੀ ਵਾਲਾ ਕਰਨਾ ਆ ਤੱਕ, ਤੇ ਉਹ ਦੱਸਾਂਗੇ ਵੀ ਸ਼ਗਨ ਕਰਾਂਗੇ ਬੱਚਿਆਂ ਦੇ,
ਸ਼ਗਨ ਕਰਨਾ ਅਸੀਂ ਬੱਚਿਆਂ ਦਾ, ਕਿਹੜਾ ਕਰਨਾ ਸ਼ਗਨ ਉਹ ਤੁਹਾਨੂੰ ਦਿਖਾਵਾਂਗੇ।
ਉਹ ਤੁਸੀਂ ਬਲੌਗ ਦੇਖੋਗੇ ਫਿਰ।
ਦੋ ਸ਼ਗਨ ਕਰਨੇ ਆ ਅਸੀਂ, ਇੱਕ ਸਾਡਾ ਹੋਰ ਵੀ ਰਹਿੰਦਾ ਆ ਪੈਂਡਿੰਗ, ਉਹ ਕਰਨਾ ਆ, ਤੇ ਇੱਕ ਅਸੀਂ ਇਹ ਕਰਨਾ ਆ, ਕਿਉਂਕਿ ਦੋ ਚੀਜ਼ਾਂ ਸਾਡੇ ਘਰ ਵਿੱਚ ਨਵੀਆਂ ਆਈਆਂ। ਉਹ ਕੱਲ ਤੁਹਾਨੂੰ ਦੱਸਾਂਗੇ ਕੀ ਆ ਨਵੀਆਂ, ਨਵਾਂ ਕੁਝ ਬਣਿਆ। ਇੱਕ ਤਾਂ ਰੂਮ ਬਣਿਆ, ਇੱਕ ਹੋਰ ਚੀਜ਼ ਆ, ਤੇ ਉਹ ਤੁਹਾਨੂੰ ਨੈਕਸਟ ਬਲੌਗ ਵਿੱਚ ਦੱਸਣੀ ਆ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਗਲਾ ਬਲੌਗ ਦੇਖਣ ਲਈ, ਤੇ ਪਿਆਰਾ ਜਿਹਾ ਕਮੈਂਟ ਕਰ ਦਿਓ। ਇੱਥੇ ਆਪਾਂ ਬਲੌਗ the and ਕਰਦੇ ਆ।
ਦਿਲ ਬਣਾ ਦੇ।
Bye bye.
Bye bye.
Bye bye.
ਪਹਿਲਾਂ ਮੈਂ ਦਿਲ ਕਰਦੀ।